ਹਾਕੀ ਦੇ ਹਾਕੀ ਦੇ ਖਿਡਾਰੀਆਂ ਲਈ ਵਰਦਾਨ ਬਣਿਆ ਟਾਰੀ ਪਿੰਡ ਦੇ ਐਨ ਆਰ ਆਈ ਬੱਚਿਆਂ ਨੂੰ ਭੇਜੇ ਟਰੈਕ ਸਟਾ ਦੇ ਖੇਡਾਂ ਦੀ ਹਰ ਸਮਗਰੀ ਕਰਵਾਉਣੇ ਭੇਟ ਪਿੰਡ ਪਾਸਿਆਂ ਨੂੰ ਸਰਕਾਰਾਂ ਨਾਲ ਬਹਾਲਾ ਗਿਆ ਕਿ ਸਰਕਾਰਾਂ ਕਰਦੀਆਂ ਫੋਕੇ ਦਾਵੇ ਪਰ ਖਿਡਾਰੀਆਂ ਦੀ ਨਹੀਂ ਲਿੰਦਾ ਕੋਈ ਸੋਧ ਅਮਰਾ ਸਰਦੇ ਸਰਦੀ ਪਿੰਡ ਐਨ ਆਰ ਆਈ 올림픽 ਸ਼ਮਸ਼ੇਰ ਸਿੰਘ ਅਤੇ ਯੁਗਰਾਜ ਸਿੰਘ ਵੱਲੋਂ ਪਿੰਡ ਵਿੱਚ ਹਾਕੀ ਨੂੰ ਪ੍ਰਮੋਟ ਕਰਨ ਲਈ ਖਿਡਾਰੀਆਂ ਲਈ ਜਿੱਤੇ ਟਰੈਕਸਟ ਭੇਜੇਗੇ ਉੱਤੇ ਹੀ ਹੋਰ ਵੀ ਐਨ ਆਰ ਆਈ ਪਰਵਾਹ ਵੱਲੋਂ ਸਵੇਮੇਤ ਸਮੇਤੇ ਪੰਜਾਬੀ ਜਵਾਨੀ ਨੂੰ ਨਸ਼ੇ ਤੋਂ ਗਰਖੋਂ ਤੋਂ ਬਚਾਉਣ ਲਈ ਵੱਖ-ਵੱਖ ਸਮਾਂ ਭੇਜੇ ਜਾਂਦੇ ਹਨ ਜਿਸ ਲੱਗਾ ਪਿੰਡ ਵਾਸੀਆਂ ਵੱਲੋਂ ਕੀਤੀ ਜਾਂਦੀ ਪਰ ਸਰਕਾਰਾਂ ਵੱਲੋਂ ਕਿਤੇ ਫੋਕੇ ਤਾਵਿਆਂ ਨੂੰ ਲੈ ਕੇ ਉਹਨਾਂ ਵਿੱਚ ਰੋਸ਼ ਵੀ ਹੈ ਜਿਸ ਬੰਦੀ ਗੱਲਬਾਤ ਕਰਦੇ ਪਿੰਡ ਵਾਸੀ ਅਮਰਜੀਤ ਸਿੰਘ ਅਤੇ ਕੋਚ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਚਾਹੇ ਪਿੰਡ ਦੇ ਉਹ ਐਨ ਆਰ ਆਈ ਫਰਾਵਰ ਬਣਦੀ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਜਾਗਰੂਕ ਕਰਨ ਲਈ ਅਤੇ ਹਲਕਾ ਟਾਰੀ ਤੋਂ ਵਧੀਆ ਹਾਕੀ ਪਲੇਅਰ ਤਿਆਰ ਕਰਨ ਲਈ ਸਮੇਂ-ਸਮੇਂ ਤੇ ਹਰ ਹਿੱਲਾ ਕਰਦੇ ਹਨ ਪਰ ਫਿਰ ਵੀ ਜੋ ਸਰਕਾਰ ਦੀ ਜ਼ਿੰਮੇਵਾਰੀ ਬੰਦੀ ਹੈ ਉਸ ਤੋਂ ਸਰਕਾਰਾਂ ਭੱਜਦੀਆਂ ਦਿਖਾਈ ਦਿੰਦੀਆਂ ਹਾਂ ਜੀ ਇਸ ਦੇ ਚਲਦੇ ਪਿੰਡ ਵਾਸੀਆਂ ਤੇ ਨੌਜਵਾਨਾਂ ਵਿੱਚ ਇਸ ਨੂੰ ਲੈ ਕੇ ਹਮੇਸ਼ਾ ਰੋਸ ਬਣਿਆ ਰਹਿੰਦਾ ਹੈ ਪਰ ਧੰਨਵਾਦ ਹੈ ਉਹਨਾਂ ਐਨ ਆਰ ਆਈ ਵੀਰਾਂ ਦਾ ਜਿਹੜਾ ਅੱਜ ਖਿਡਾਰੀਆਂ ਲਈ ਇੰਗਲੈਂਡ ਤੋਂ ਟ੍ਰੈਕਸੂਟ ਭੇਜੇ ਹਨ ਪਾਈਟ ਪਿੰਡ ਵਾਸੀ ਅਮਰਜੀਤ ਸਿੰਘ ਅਤੇ ਕੋਚ ਗੁਰਪ੍ਰੀਤ ਸਿੰਘ ਰਿਪੋਰਟਰ ਸੁਨੀਲ ਕੁਮਾਰ ਕੈਮਰਾਮੈਨ ਸਚੀਤ ਸ਼ਰਮਾ ਹੋਰ ਕੀ ਆ ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜਰਮਨੂ ਸਿੰਘ ਜੀ ਕਿੱਥੋਂ ਦੇ ਹਨ ਬਾਲੇ ਜੀ ਅਸੀਂ ਹਟਾਰੀ ਦੇ ਰਹਿਣ ਵਾਲੇ ਹਾਂ ਜਿਹੜੇ ਤੁਹਾਨੂੰ ਟ੍ਰੇਨਿੰਗ ਦੇ ਰਹੇ ਆ ਹਟਾਰੀ ਗ੍ਰਾਊਂਡ ਦੇ ਵਿੱਚ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ ਤੁਹਾਨੂੰ ਸਾਨੂੰ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਇਹ ਸਾਡੇ ਕੋਲ ਸਭ ਸਾਨੂੰ ਸਾਰੇ ਟ੍ਰੇਨਿੰਗ ਦੇ ਰਹੇ ਆ ਐਨਆਰਆਈ ਗ੍ਰੀਟ ਤੇ ਸਾਨੂੰ ਵਰਦੀਆਂ ਕਿੱਟਾਂ ਤੇ ਟਰੈਕਸੂਟ ਦੇ ਰਹੇ ਨੇ ਤੇ ਹਾਕੀਆਂ ਸਾਨੂੰ ਵੜਦੇ ਨੇ ਤੇ ਪੰਜਾਬ ਸਰਕਾਰ ਤੇ ਸਾਨੂੰ ਪੰਚਾਇਤ ਕੋ ਜ ਨਹੀਂ ਦੇ ਰਹੀ ਤੇ ਉਹਨਾਂ ਨੂੰ ਸਾਡੇ ਬਾਰੇ ਸੋਚਣਾ ਚਾਹੀਦਾ ਹੈ ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਨੂੰ ਕੀ ਤੁਹਾਨੂੰ ਤੁਹਾਡੇ ਵਾਸਤੇ ਸੁਝਾਅ ਮਿਲਣਗੇ ਸਾਨੂੰ ਸਹੂਲਤਾਂ ਵੀ ਇਹ ਹੀ ਆ ਕਿ ਸਾਨੂੰ ਹੌਕੀਆਂ ਬੋਲਾ ਟ੍ਰੈਕਸੂਟ ਟਫ ਜੋ ਕਹੇ ਗਏ ਸੀ ਜਸਵਿੰਦਰ ਅਮਦਾਸਾ ਜਿਹੜੇ ਜੋ ਇਥੇ ਦੇ ਐਮਐਲਏ ਉਹ ਲੋਵਾਨੀ ਲਗਦੀ ਹੈ ਤੇ ਸਾਨੂੰ ਟ੍ਰੈਕਸੂਟ ਦੇਣੇ ਚਾਹੀਦੇ ਨੇ ਸਭ ਮਾਛੋ ਕਿਸ ਤਰ੍ਹਾਂ ਇਹ ਤੁਹਾਨੂੰ ਬੱਚਿਆਂ ਨੂੰ ਸਾਰਿਆਂ ਨੂੰ ਕਿ ਹੋ ਕੀ ਰੱਖਣੀ ਹੈ ਸਾਨੂੰ ਸ਼ੌਂਕ ਹੀ ਆ ਜੀ ਸਾਰਿਆਂ ਨੂੰ ਹਾਕੀ ਖੇਡੰਦਾ ਆ ਆਸ਼ਮਸ਼ੇ ਸਿੰਘ ਤੇ ਜਗਰਾਜ ਸਿੰਘ ਵਾਲੇ ਕੇ ਸਾਨੂੰ ਇਹ ਸ਼ੌਂਕ ਆ ਗਿਆ ਅਨੁਛੇ ਕੀ ਨਾਮ ਨਹੀਂ ਦਤਾ। ਹਾਂਜੀ ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਅਟਾਰੀ ਹਾਕੀ ਗਰਾਊਂਡ ਦੇ ਜੀ ਕੋਚ ਐਜੇ ਕੋਚ ਆਪਾਂ ਡਿਊਟੀ ਨਿਭਾ ਰਹੇ ਹਾਂ ਜੀ। ਤਕਰੀਬਨ 10 ਸਾਲ ਹੋ ਗਏ ਮੈਨੂੰ ਇੱਥੇ ਗਰਾਊਂਡ ਦੇ ਵਿੱਚ ਕੋਚਿੰਗ ਕਰਦੇ ਹੋਏ ਜੀ। ਜਿਹੜੇ ਵਰਦੀਆਂ ਵੰਡੀਆਂ ਗੀਆਂ ਬੱਚਾ ਨੂੰ ਇਹਨਾਂ ਵੱਲੋਂ ਦਿੱਤੀਆਂ ਗਈਆਂ ਤੇ ਕੀ ਉਪਰਾਲਾ ਕੀਤਾ ਗਿਆ ਲੋਕਾਂ ਨੇ। ਇਹ ਜੀ ਸਾਡੇ ਵੀਰ ਐਨ ਆਰ ਆਈ ਭਰਾ ਨੇ ਤੇ 올ੰਪੀਆਨ ਜੁਗਰਾ ਸ਼ਮਜੀਤ ਸਿੰਘ ਤੇ ਜੁਗਰਾ ਸਿੰਘ ਇੰਟਰਨੈਸ਼ਨਲ ਪਲੇਅਰ ਉਹਨਾਂ ਲੋਪਾਂ ਨੂੰ ਹਾਕੀਆ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਤੇ ਹੁਣ ਜੋ ਹਰ ਸਮੇਂ ਮੀਨਿੰਗ ਗਰਮੀਆਂ ਗਰਮੀਆਂ ਦੇ ਸੀਜ਼ਨ ਵਿੱਚ ਵੀ ਆਪਾਂ ਕਿੱਟਾ ਦਿੱਤੀ ਹੋਈਆਂ ਬੱਚਿਆਂ ਨੂੰ ਉਹ ਵੀ ਆਪਣੇ ਐਨ ਆਰ ਆਈ ਵੀਰ ਮੰਨ ਲਓ ਬਿਲਾ ਹਾਂਗਕਾਂਗ ਬਾਊ ਯੂ ਐਸ ਏ ਤੇ ਤਕਰੀਬਨ ਜਿਵੇਂ ਉਹ ਵੀ ਹਾਕੀ ਨਾਲ ਜੁੜੇ ਵੀਰ ਐਨ ਆਰ ਆਈ ਕੈਨੇਡਾ ਖੇਡਦੇ ਆ ਜਾਂ ਅਲੱਗ-ਅਲੱਗ ਕਲੱਬਾਂ ਵਿੱਚ ਖੇਡਦੇ ਆ ਬਾਰ ਉਹ ਸਾਰੇ ਉਹਨਾਂ ਦੀ ਮਿਹਨਤ ਸਦਗਾਈ ਵੀ ਆਪਾਂ ਗਰਾਊਂਡ ਚਾ ਰਹੀ ਹੈ ਜੀ ਜਿਹੜੇ ਬੱਚੇ ਨਸ਼ਿਆਂ ਉੱਤੇ ਜਾ ਰਹੇ ਨੇ ਜਾਂ ਉਹਨਾਂ ਨੂੰ ਪੰਜਾਬ ਸਰਕਾਰ ਉਹ ਕੀ ਉਪਰਾਲੇ ਕੀਤੇ ਜਾਂਦੇ ਬੱਚਿਆਂ ਨੂੰ ਪੰਜਾਬ ਸਰਕਾਰ ਵੱਲੋਂ ਸਾਨੂੰ ਕੋਈ ਨਹੀਂ ਫੈਸਿਲਿਟੀ ਮਿਲੀ ਜੀ ਤੇ ਸਾਰੇ ਦਿਲਾਕੇ ਹੁੰਦੇ ਨਾਲ ਨਾਲ ਇਹ ਤੇ ਸਾਰਾ ਕੁਝ ਸਾਡੇ ਐਨਆਰਆਈ ਵੀਰ ਅਤੇ ਜੋ ਵੀ ਤੁਹਾਨੂੰ ਦੱਸਿਆ ਵੀ 올ੰਪੀਆ ਨਾਲ ਸ਼ਮਸ਼ੇਰ ਸਿੰਘ ਤੇ ਜਗਰਾ ਸਿੰਘ ਉਹਨਾਂ ਦੀ ਬਦੌਲਤ ਇਹ ਗਰਾਊਂਡ ਚੱਲ ਰਹੀ ਹੈ ਸਾਨੂੰ ਡਿਪਾਰਟਮੈਂਟ ਵੱਲੋਂ ਪੰਜਾਬ ਸਰਕਾਰ ਵੱਲੋਂ ਕੁਝ ਨਹੀਂ ਮਿਲਿਆ ਜੀ ਤੇ ਜਿਹੜੀ ਪੰਚਾਇਤ ਆ ਜਾਂੇ ਤੋਂ ਦੇ ਹਲਕੇ ਵਿਦਾਈ ਕਰੋ ਉਹਨਾਂ ਵੱਲੋਂ ਕਦੀ ਸੰਭਰ ਕੀਤਾ ਤੁਹਾਡੇ ਨੂੰ ਸੰਪਰਕ ਇੱਦਾਂ ਟੂਰਨਾਮੈਂਟ ਤੇ ਆਂਦੇ ਆ ਜੀ ਬਸ ਐਲਾਨ ਕਰਕੇ ਜਲ ਜਾਂਦੇ ਆ ਜੀ ਹੁਣ ਐਸ ਕੀ ਟੂਰਨਾਮੈਂਟ ਜਿਹੜਾ ਹੋਇਆ ਮੀਨਿੰਗ ਉਹਦੇ ਵਿੱਚੋਂ ਐਲਾਨ ਕੀਤਾ ਹੋਇਆ ਜੀ ਤੇ ਐਸ ਤੋਂ ਟਰਫ ਲੱਗੇਗੀ ਜੀ ਹਲੇ ਤੇ ਕੋਈ بس ਖਬਰਾਂ ਦੀ ਹੀ ਰਹਿ ਜਾਂਦਾ ਜੀ ਇਹ ਕੰਮ ਤੇ ਕੋਈ ਹਨੋ ਸਟਿਕ ਵਗੈਰਾ ਕੋਈ ਹਾਕੀ ਕੋਈ ਕਿਟ ਵਗੈਰਾ ਕੋਈ ਪ੍ਰੋਵਾਈਡ ਪਰ ਇਹ ਪਿੰਡਾਂ ਦਾ ਲੋਕ ਕਿਸੇ ਵੱਲੋਂ ਨਹੀਂ ਜੀ ਕੋਈ ਨਹੀਂ ਆਗੀ ਕਦੀ ਜਿਹੜੇ ਸਰਕਾਰ ਦੇ ਨਮਾंदे ਨੇ ਕਦੀ ਤੁਹਾਡੇ ਕੋਲ ਅੱਗੇ ਪੁੱਛਿਆ ਨਾ ਉਹ ਵੀ ਤੁਹਾਨੂੰ ਕਹਿੰਦਾ ਸਮਾਨ ਦੀ ਲੋੜ ਹੈ ਜਾਂ ਨਹੀਂ ਨਹੀਂ ਜੀ ਕੋਈ ਵੀ ਨਹੀਂ ਆਉਂਦਾ ਜੀ ਸੋ ਨਾ ਕੋਈ ਸਰਪੰਚ ਨਾ ਕੋਈ ਕੋਸ਼ਿਸ਼ ਕਿਸੇ ਆ ਕੇ ਨਹੀਂ ਪੁੱਛਿਆ ਨਹੀਂ ਵੀ ਤੁਸੀਂ ਗਰਾਊਂਡ ਕਿੱਦਾਂ ਚਲਾ ਰਹੇ ਜੋ ਕੀ ਤੁਹਾਡਾ ਹਿਸਾਬ ਦਾ ਵੇ ਕਿੱਥੋਂ ਤੁਹਾਨੂੰ ਪੈਸੇ ਆਉਂਦੇ ਕਹੇ ਨੇ ਨਹੀਂ ਅਜੇ ਤੱਕ ਪੁੱਛਿਆ ਜੀ ਅਸੀਂ ਆਪਣੇ ਬਲ ਬੁੱਤੀ ਤੇ ਮੰਨ ਲਓ ਵੀ ਅਸੀਂ ਅੱਗੇ ਲੱਗੇ ਆ ਸਾਡੇ ਕੋ ਸਾਹਿਬ ਅਮਰਜੀਤ ਨੇ ਸੀਨੀਅਰ ਜੀ ਉਹਨ ਇੱਕ ਹਰਪ੍ਰੀਤ ਸਿੰਘ ਐਪੀਨਿੰਗ ਐਜੇ ਇਹ ਵੀ ਐਨਆਰਆਈ ਵੀਰ ਵਿਚਾਰਾ ਬਾਹਰੋਂ ਆਇਆ ਤੇ ਜਿੰਨਾ ਤੱਕ ਇੱਥੇ ਆ ਤੇ ਆਪਾਂ ਉਹਨਾਂ ਹੀ ਗਰਾਊਂਡ ਦੇ ਨਾਲ ਅਸੀਂ ਤਿੰਨ ਚਾਰ ਜਣੇ ਜਿਹੜੇ ਜੁੜੇ ਆ ਗਿਆਂ ਅਸੀਂ ਗਾਂ ਵੀ ਐਨਆਰਆਈ ਵੀਰ ਜਿਹੜੇ ਐਡੇ ਮੁੰਡੇ ਬਿਲਾ ਹਾਂ ਹਾਂਗਕਾਂਗ ਤੋਂ ਦੱਸਿਆ ਬਾਊ ਯੂ ਐਸ ਏ ਇਹਨਾਂ ਨੂੰ ਅਸੀਂ ਗਾਂ ਦੱਸੀ ਤਾਂ ਵੀ ਉਹਨਾਂ ਨੂੰ ਪਤਾ ਵੀ ਵੀਡੀਓ ਬਣਾ ਕੇ ਗਰਾਊਂਡ ਚੱਲ ਰਹੀ ਹੈ ਜੀ ਉਦੇ ਉਹਨਾਂ ਦੇ ਵਿੱਚ ਤੇ ਗਰਾਉਂਡ ਚੱਲ ਰਹੀ ਹੈ ਜੀ। ਉਹ ਸਰਕਾਰ ਨੂੰ ਵੀ ਕਹਿਣਾ ਚਾਹੋਗੇ। ਸਰਕਾਰ ਨੂੰ ਇਹੋ ਕਹਿਣਾ ਚਾਹੁੰਦੇ ਆਂ ਜੀ ਵੀ ਵੱਧ ਤੋਂ ਵੱਧ ਸਾਨੂੰ ਕੋਈ ਮਦਦ ਕੀਤੀ ਜਾਵੇ ਵਿੱਤੀ ਦੇ ਹੱਕਿਆਂ ਦਿੱਤੇ ਇਹ ਪ੍ਰੋਵਾਈਡ ਕੀਤੇ ਜਾਣ। ਕੋਈ ਵਿੰਗ ਇੱਥੇ ਪ੍ਰੋਵਾਈਡ ਕਰ ਦੇਣ। ਜਿੱਦਾਂ ਕਿ ਰਾਉਂਡ ਕਲਾਸ ਕਲੱਬ ਚੱਲ ਰਹੀ ਹੈ। ਰਾਉਂਡ ਕਲਾਸ ਚੰਡੀਗੜ੍ਹ ਚੱਲ ਰਿਹਾ ਹੈ। ਬਟਾਲੇ ਚੱਲ ਰਿਹਾ ਹੈ ਤੇ ਸਾਡੇ ਸਾਰੇ ਦਿਲਾਕੇ ਹੁੰਦੇ ਕਰਨ ਇੱਥੇ ਇਹਨੂੰ ਰਾਉਂਡ ਕਲਾਸ ਕਲੱਬ ਦਿੱਤਾ ਜਾਵੇ, ਅਕੈਡਮੀ ਦਿੱਤੀ ਜਾਵੇ। ਕੋਈ ਸਰਕਾਰੀ ਵਿੰਗ ਨਹੀਂ ਹੈਗਾ ਜੀ ਇੱਥੇ। ਹਾਂ ਜੀ ਕੀ ਨਾਮ ਜੀ ਤੁਹਾਡਾ? ਅਮਰਜੀਤ ਜੀ। ਅਮਰ ਜੀ ਜੀ ਕੀ ਕਹਿਣਾ ਚਾਹੋਗੇ ਸਰਕਾਰ ਦੇ ਬੜੇ ਦਾਅਵੇ ਹੁੰਦੇ ਨੇ ਕਿ ਇਹਦੇ ਬੱਚਾ ਵਾਸਤੇ ਜਿਹੜੇ ਖੇਡਾਂ ਵਾਸਤੇ ਬੱਚੇ ਜਾਂਦੇ ਨੇ ਉਹਨਾਂ ਨੂੰ ਫਾਰ ਸਹੂਲਤਾ ਮਿਲਦੀਆਂ ਨੇ ਤੇ ਤੇ ਜੇ ਗੱਲ ਅਟਾਰੀ ਤੇ ਕਰੀਏ ਤਾਂ ਕੀ ਸਹੂਲਤਾ ਮਿਲੀਆਂ ਤਾਂ ਕਿ ਬੱਚਿਆਂ ਨੂੰ ਦੇਖੋ ਜੀ ਪਹਿਲੀਆਂ ਸਰਕਾਰਾਂ ਵੀ ਆਈਆਂ ਤੇ ਹੁਣ ਵੀ ਆਈਆਂ ਸਰਕਾਰਾਂ ਨੇ ਕਦੀ ਵੀ ਇੱਥੇ ਗਰਾਊਂਡਾਂ ਨੂੰ ਕੁਝ ਨਹੀਂ ਦਿੱਤਾ ਵੀ ਜਿਹੜਾ ਵੀ ਕੁਝ ਸਾਨੂੰ ਮਿਲਦਾ ਜਾਂ ਹੀ ਆਪਣੇ ਕੋਲੋਂ ਕੁਝ ਕਰਦੇ ਆ ਉਹ ਹੀ ਆਪਣੇ ਬਿਲਬੁਤੇ ਤੇ ਕਰਦੇ ਸਾਨੂੰ ਅਜੇ ਤੱਕ ਗਰਾਊਂਡ ਦੇ ਵਿੱਚ ਸਰਕਾਰ ਵੱਲੋਂ ਕੁਝ ਨਹੀਂ ਮਿਲਿਆ ਈਵਨ ਵੀ ਇੱਥੇ ਸਾਡਾ ਸਕੂਲ ਹੈ ਸਕੂਲ ਨੇ ਵੀ ਸਾਨੂੰ ਕਦੀ ਕੁਝ ਨਹੀਂ ਦਿੱਤਾ ਤੇ ਜਦੋਂ ਸਾਨੂੰ ਕੋਈ ਜ਼ਰੂਰਤ ਪੈਂਦੀ ਆ ਹੁਣ ਇਹ ਸਮਾਨ ਸਾਰੇ ਬਹੁਤ ਮਹਿੰਗੇ ਨੇ ਹਾਕੀ ਬਹੁਤ ਮਹਿੰਗੀ ਹੋਈ ਪਈ ਆ ਅਸੀਂ ਨਸ਼ਿਆਂ ਤੋਂ ਬਚਾਉਣ ਦੀ ਖਾਤਰ ਇਹ ਗਰਾਊਂਡਾਂ ਨਾਲ ਜੁੜੇ ਆ ਤੇ ਸਾਡਾ ਇਹ ਮੇਨ ਮਕਸਦ ਰਹਿੰਦਾ ਵੀ ਬੱਚੇ ਜਿਹੜੀਆਂ ਖੇਡਣ ਨਾਲ ਜੁੜੇ ਰਹਿਣ ਤੇ ਅਸੀਂ ਸੁਰੇਸ਼ਾਂ ਵਿੱਚ ਬੱਚਿਆਂ ਨੂੰ ਪ੍ਰੈਕਟਿਸ ਕਰਾਉਣੀ ਆ ਜਿਹੜੇ ਸਮਾਨ ਦੀ ਜ਼ਰੂਰਤ ਹੁੰਦੀ ਆ ਬੱਚਿਆਂ ਨੂੰ ਪ੍ਰੋਵਾਈਡ ਕਰਾਈਦਾ ਉਹ ਸਾਡੇ ਐਨ ਆਰ ਆਈ ਵੀਰ ਬੈਠੇ ਨੇ ਜਿਦਾ ਸੁਖਦੇਵ ਸਿੰਘ ਆਏ ਹਾਂਗਕਾਂਗ ਤੋਂ ਆ ਸਾਨੂੰ ਅਜੂਬਾ ਬ੍ਰਦਰ ਵਾਲਿਆਂ ਲੋਕ ਵੀ ਹੁੰਦੇ ਰਹਿੰਦੇ ਆ ਪੈਸੇ ਜਾਂ ਉਹਨਾਂ ਵੱਲੋਂ ਸਾਨੂੰ ਸਨਮਾਨ ਵੀ ਮਿਲਦਾ ਰਹਿੰਦਾ ਆ ਤੇ ਉਹ ਵੀ ਸਾਡੀ ਸਪੋਰਟ ਕਰਦੇ ਨੇ ਜਿੱਦਾਂ ਹੋਇਆ ਟਰੈਕ ਸੂਟ ਇਹਨਾਂ ਸਾਨੂੰ ਵੀਰੇਣੇ ਲੈ ਕੇ ਦਿੱਤੇ ਆ ਯੂ ਐਸ اے ਵਾਲਿਆਂ ਨੇ ਉਹਨਾਂ ਨੇ ਵੀ ਭੇਜੇ ਸਾਨੂੰ ਇੰਗਲੈਂਡ ਤੋਂ ਆਇਆ ਰੰਧਾਵਿਆਂ ਨੇ ਪੈਸੇ ਭੇਜੇ ਆ ਤੇ ਮਤਲਬ ਸਰਕਾਰੋਂ ਕੋਈ ਨਹੀਂ ਮਿਲਦਾ ਜੇ ਸਰਕਾਰਾਂ ਵੱਲੋਂ ਮਿਲਦੇ ਰਹਿਣ ਤੇ ਸਾਨੂੰ ਕਿਸੇ ਕੋਲ ਮੰਗਣ ਦੀ ਜ਼ਰੂਰਤ ਨਹੀਂ ਆ ਜਦੋਂ ਵਿੰਗ ਆ ਵਿੰਗ ਆਉਣੀ ਚਾਹੀਦੀ ਐ ਇੱਥੇ ਸਪੋਰਟ ਡਿਪਾਰਟਮੈਂਟ ਕੋ ਕੋਈ ਪੁੱਛੀਏ ਤਾਂ ਕਹਿੰਦੇ ਹੈਗਾ ਹੀ ਕੁਛ ਨਹੀਂ ਆ ਦੇ ਸਪੋਰਟਸ ਡਿਪਾਰਟਮੈਂਟ ਨੂੰ ਸਮਾਨ ਮਿਲਣਾ ਚਾਹੀਦਾ ਤਾਂ ਗਾਂ ਪ੍ਰੋਵਾਈਡ ਕਰੀ ਜਦ ਮੈਂ ਗੱਲ ਕਰਾਂ ਤੁਹਾਡੇ ਪਿੰਡ ਦੇ ਇਹ ਦੋ ਨੌਜਵਾਨ ਜਿਹੜੇ ਸ਼ਮਸ਼ੇਰ ਸਿੰਘ ਜਾਂ ਆਪਣਾ ਜੋਰਾ ਸਿੰਘ ਉਹ ਇਹ ਸਭ ਗਰਾਊਂਡ ਤੇ ਨਿਕਲ ਗਏ ਨੇ ਤੇ ਉਹਨਾਂ ਵਾਸਤੇ ਸਰਕਾਰ ਨੇ ਕੋਈ ਸਹੂਲਤਾਂ ਦਿੱਤੀਆਂ ਸੀ ਉਸ ਟਾਂ ਦੇ ਦੇਖੋ ਜੀ ਅਹੀਂ ਮੈਂ 1987 ਤੋਂ ਹਾਕੀ ਖੜਾਉਂਦੇ ਆ ਇੱਥੇ ਜਿੰਨੇ ਪਲੇਅਰ ਹੋਏ ਸਾਡੇ ਹੱਥਾਂ ਜੀ ਨਿਕਲ ਕੇ ਗਏ ਨੇ ਸਾਰੀਆਂ ਅਕੈਡਮੀਾਂ ਚ ਸਾਡੇ ਸਾਡੇ ਕੋ ਖੇਡ ਕੇ ਗਏ ਨੇ ਸਾਨੂੰ ਅਜੇ ਤੱਕ ਕਦੀ ਕਿਸੇ ਨੇ ਕੁਛ ਨਹੀਂ ਦਿੱਤਾ ਕਦੀ ਵੀ ਕਿਸੇ ਨੇ ਕੁਝ ਨਹੀਂ ਦਿੱਤਾ ਜੇ ਜੇ ਕੁਝ ਦਿੰਦੇ ਆ ਤਾਂ ਉੱਤੇ ਤੇ ਖਾਦਾ ਜਾਂਦਾ ਥੱਲੇ ਤੱਕ ਤੇ ਆਉਂਦਾ ਹੀ ਕੁਝ ਨਹੀਂ ਆ ਜਦੋਂ ਕੋਈ ਮਿਹਨਤ ਕਰਦਾ ਤਾਂ ਉਹਨੂੰ ਕੁਝ ਕੁ ਮਿਲੇ ਤਾਂ ਫੇਰ ਹੀ ਆ ਨਾ ਉਹਨਾਂ ਤੇ ਸਮਾਨ ਨਹੀਂ ਪ੍ਰੋਵਾਈਡ ਹੁੰਦੇ ਤੇ ਬੱਚਾ ਖੇਡਣੋਂ ਫਿਰ ਹਟ ਜਾਂਦਾ ਜਦੋਂ ਬੂਟ ਟੁੱਟ ਜਾਂਦੀ ਓਦੀ ਉਹ ਗਰਾਊਂਡ ਛੱਡ ਜਾਂਦਾ ਉਹ ਫਿਰ ਆਪੇ ਹਾਕੀ ਬੰਦ ਹੋ ਜਾਂਦੀ ਫਿਰ ਗੱਲ ਕਰਨਾ ਛੋਟੇ ਛੋਟੇ ਬੱਚੇ ਨੇ ਜਿਹੜੇ ਗਰੀਬ ਪਰਿਵਾਰ ਦੇ ਨੇ ਜਿਹੜੇ ਉੱਠ ਕੇ ਅੱਜ ਗਰਾਊਂਡਾਂ ਦੇ ਵਿੱਚ ਆਏ ਨੇ ਕਿਉਂਕਿ ਹਰ ਅੱਜ ਗੱਲ ਕਰੀਏ ਤਾਂ ਨੌਜਵਾਨ ਜਿਹੜੇ ਸਾਰੇ ਨਸ਼ਿਆਂ ਦੀ ਦਲਦਲ ਵਿੱਚ ਫਸਦੇ ਜਾ ਰਹੇ ਨੇ ਕਿ ਲੱਗਦਾ ਹੈ ਸਰਕਾਰ ਨੂੰ ਉਹ ਇਹ ਕੋਈ ਸਰਕਾਰਾਂ ਨੂੰ ਸੋਚਣਾ ਚਾਹੀਦਾ ਪਿੰਡਾਂ ਦੇ ਵਿੱਚ ਟੂਰਨਾਮੈਂਟ ਬਹੁਤ ਹੁੰਦੇ ਨੇ ਪਰ ਟੂਰਨਾਮੈਂਟਾਂ ਦਾ ਫਾਇਦਾ ਕੋਈ ਨਹੀਂ ਹੈ ਟੂਰਨਾਮੈਂਟ ਕਰਵਾਏ ਤੋ ਇੱਕ ਦਿਨ ਵਾਸਤੇ ਚਲੇਗੇ ਜਿਹੜੇ ਬੱਚੇ ਖੇਡਦੇ ਉਹਨਾਂ ਨੂੰ ਸਮਾਨ ਕਿਨੇ ਪ੍ਰੋਵਾਈਡ ਕਰਨਾ ਹੁਣ ਸਾਡੇ ਪਿੰਡ ਵੀ ਟੂਰਨਾਮੈਂਟ ਹੁੰਦੇ ਨੇ ਪਰ ਅਸੀਂ ਚਾਹੁੰਦੇ ਨਹੀਂ ਆ ਟੂਰਨਾਮੈਂਟ ਹੋਣ ਅਸੀਂ ਚਾਹੁੰਨੇ ਬੱਚਿਆਂ ਨੂੰ ਸਮਾਨ ਦਿੱਤਾ ਜਾਵੇ ਇਹ 5-5 7-7 ਲੱਖ ਰੁਪਈਆ ਖਰਚਦੇ ਨੇ ਗਾਧ ਲਈ ਖਰਚਦੇ ਨੇ ਬੱਚਿਆਂ ਨੂੰ ਸਮਾਨ ਤੇ দাও ਗਰਾਊਂਡਾਂ ਦੇ ਵਿੱਚ ਜੇ ਗਰਾਊਂਡਾਂ ਦੇ ਵਿੱਚ ਸਮਾਨ ਹੋਊਗਾ ਤਾਂ ਬੱਚੇ ਖੇਡਣਗੇ ਟੂਰਨਾਮੈਂਟਾਂ ਨੂੰ ਕੀ ਕਰਨਾ ਦੋ ਦਿਨ ਦਾ ਟੂਰਨਾਮੈਂਟ ਹੁੰਦਾ 5-7 ਲੱਖ ਰੁਪਏ ਖਰਚ ਕੀ ਗਏ ਜਾਂਦੇ ਇਹੋ ਸਾਲ ਦਾ ਸਮਾਨ ਲਿਆ ਕੇ ਦਿੱਤਾ ਉਹ ਗਰਾਊਂਡਾਂ ਚ ਸਮਾਨ ਦੇਣਾ ਤੇ ਬੱਚੇ ਆਪੇ ਖੇਡਣ ਜਿਹੜੇ ਪੈਸੇ ਪੰਚਾਇਤ ਦਾ ਜਾਂ ਮੋਦਬਰ ਬੰਦੇ ਨੇ ਤੁਹਾਡੇ ਹਲਕੇ ਦੇ ਜਾ ਟਾਰੀ ਦੇ ਉਹਨਾਂ ਨਾਲ ਕਦੀ ਸੰਪਰਕ ਕੀਤਾ ਤੁਸੀਂ ਐਮਐਲਏ ਸਾਹਿਬ ਨੂੰ ਕਿਹਾ ਤਿੰਨ ਵਾਰੀ ਆਏ ਆ ਸਾਡੇ ਕੋਲ ਇੱਥੇ ਉਹ ਕਹਿੰਦੇ ਤੁਹਾਨੂੰ ਜਦੋਂ ਵੀ ਸਾਡੇ ਕੋਲ ਆਊਗਾ ਜੇ ਸਾਨੂੰ ਕੁਝ ਨਹੀਂ ਮਿਲਿਆ ਜਦੋਂ ਸਾਡੇ ਕੋਲ ਆਊਗਾ ਤੁਹਾਨੂੰ ਜਰੂਰ ਸਮਾਨ ਗਰਾਊਂਡ ਦੇ ਵਿੱਚ ਪ੍ਰੋਵਾਈਡ ਕਰਾਂਗੇ ਸੀਐਮ ਦੀ ਗੱਲ ਕਰਾ ਸੀ ਐਮ ਆਪ ਕੋਲ ਵਾਰੀ ਵਾਰ کہہਦੇ ਸੋ ਗੇਮਾਂ ਸ਼ੁਰੂ ਕੀਤੀਆਂ ਸੀ ਉਹ ਖੇਡਦੇ ਪਏ ਸੀ ਹੁਣ ਸੀਐਮ ਸਾਹਿਬ ਨੂੰ ਕੀ ਕਹਿਣਾ ਚਾਹੁੰਦਾ ਹੈ ਸੀਐਮ ਸਾਹਿਬ ਨੂੰ ਵੀ ਚਾਹੀਦਾ ਵੀ ਜਿਹੜੇ ਬੱਚੇ ਇੱਥੇ ਖੜਾਉਂਦੇ ਨੇ ਜਾਂ ਕੋਚ ਲੱਗੇ ਨੇ ਉਹਨਾਂ ਨੂੰ ਕੋਚਾਂ ਨੂੰ ਸਮਾਨ ਪ੍ਰੋਵਾਈਡ ਕਰਾਉਣ ਤਾਂ ਕੋਚ ਤਾਂ ਹੀ ਕੁਝ ਕਰ ਸਕਦੇ ਨੇ ਜੇ ਕੋਚਾਂ ਨੂੰ ਸਮਾਨ ਨਹੀਂ ਦਿੱਤਾ ਜਾਊਗਾ ਸਪੋਰਟ ਡਿਪਾਰਟਮੈਂਟ ਨੂੰ ਪੁੱਛੋ ਤਾਂ ਕਹਿ ਦਿੰਦੇ ਸਮਾਨ ਨਹੀਂ ਹੈ 2.5 ਸਾਲ ਹੋ ਗਏ ਸਰਕਾਰ ਬਣੀ ਨੂੰ ਉਹਨਾਂ ਨੂੰ ਸਮਾਨ ਦੇਣ ਤਾਈ ਆ ਨਾ ਇਹ ਗਰਾਊਂਡਾਂ ਦੇ ਵਿੱਚ ਜਾ ਕੇ ਪਤਾ ਲੈਣ ਕਿ ਕਿੱਥੇ ਕੋਈ ਕੁਝ ਹੋ ਰਿਹਾ ਆ ਉਹਤੇ ਕੋਈ ਖੜਾ ਰਿਹਾ ਕਿੱਥੋਂ ਪੈਸੇ ਆ ਰਹੇ ਕਿੱਥੋਂ ਫੰਡਿੰਗ ਹੋ ਰਹੀ ਹੈ ਇਸ ਬੰਦੇ ਵਿੱਚ ਤੁਸੀਂ ਮੋੜਾ ਗੱਲ ਕਰੋਗੇ ਸੀਐਮ ਸਾਹਿਬ ਨਾਲ ਜਾਂ ਕਪਟਨ ਮੰਤਰੀ ਸਾਹਿਬ ਨਾਲ ਨਹੀਂ ਅਹੀਂ ਤੇ ਆਪਣੇ ਐਮਐਲਏ ਸਾਹਿਬ ਨੂੰ ਕਹੀਦਾ ਉਹਨਾਂ ਨੂੰ ਦਸੀਦਾ ਆਪਣਾ ਵੀ ਸਾਨੂੰ ਸਮਾਨ ਲੈ ਕੇ ਦਓ ਜਾਂ ਸਮਾਨ ਦਓ ਉਹ ਕਹਿੰਦੇ ਸਾਡੇ ਕੋਲ ਆਇਆ ਹੀ ਕੁਝ ਨਹੀਂ ਤਹੀਂ ਕਿੱਥੋਂ ਦੇਈਏ ਜੀ